ਹੈਲੋ।
ਨਾਲੇ ਆਪਣੀ ਰਿਜ਼ਰਵ ਹੈਗੀ ਜਗ੍ਹਾ ਜੀ ਉਹਦਾ ਵੈਸੇ ਵੀ।
SHO ਸਾਹਿਬ, ਇੱਕ ਨਾ ਮੰਡੀ ਦੇ ਵਿੱਚ ਕੋਈ ਬਦਮਾਸ਼ੀ ਕਰਦੇ ਆ ਬੰਦੇ, ਕੋਈ ਪਰਚੀਆਂ ਕੱਟਦੇ, ਇਹਨਾਂ ਨੂੰ ਬੁਲਾ ਕੇ ਸਾਰਿਆਂ ਨੂੰ ਸਮਝਾ ਦਿਓ ਇੱਥੇ ਕੋਈ ਪਰਚੀ ਨਹੀਂ ਹੈਗੀ, ਕੋਈ ਟੈਂਡਰ ਨਹੀਂ। ਟੈਂਡਰ ਮੈਂ ਇਹਨਾਂ ਨੂੰ ਸੈਕਟਰੀ ਸਾਹਿਬ ਨੂੰ ਕਹਿ ਤਾ ਇਹਨਾਂ ਦਾ ਕੈਂਸਲ ਕਰੋ, ਕੋਈ ਵੀ ਹੈਗਾ ਜਿਹੜਾ। ਹਾਂ, ਜਿਹੜਾ ਵੀ ਹੈਗਾ ਕੋਈ ਬਦਮਾਸ਼ੀ ਕਰਦਾ ਹੈ, ਉਹਦੇ ਤੇ ਕਾਰਵਾਈ ਕਰ ਦਿਓ, ਬਿਲਕੁਲ ਲਿਹਾਜ਼ ਨਹੀਂ ਹੈਗੀ।
ਸਰ, ਗੇੜਾ ਮਾਰੋ।
5 ਵਜੇ ਫਿਰ।
ਹਾਂ, ਮੇਰੇ Fazilka ਕੋਈ ਪਰਚੀ ਨਹੀਂ, ਨਾ ਪਹਿਲਾਂ ਲੱਗਣ ਦਿੱਤੀ ਮੈਂ ਤੇ ਨਾ ਅੱਗੇ ਲੱਗਣੀ ਹੈ।
5-6 ਵਜੇ ਗੇੜਾ ਮਾਰੋ, ਗੇੜਾ ਮਾਰੋ ਸਵੇਰੇ।
ਠੀਕ ਹੈ ਜੀ। ਹਾਂ, ਸੈਕਟਰੀ ਸਾਹਿਬ, ਇਹਨੂੰ ਕੈਂਸਲ ਕਰੋ ਸਾਰਾ ਕੁਝ। ਬੇਫਿਕਰ ਹੋ ਜਾਓ ਯਾਰ, ਮੈਂ ਤਾਂ ਪਹਿਲਾਂ ਆਪ ਬੰਦ ਕਰਾਈ ਹੈ।
ਧੰਨਵਾਦ ਜੀ, ਬਹੁਤ ਬਹੁਤ। ਹਾਂਜੀ ਹਾਂਜੀ, ਅੱਗੇ ਧੰਨਵਾਦ ਜੀ। ਐਵੇਂ ਕੰਡੇ ਬੀਜੇਗਾ, ਸਾਡੇ ਬੀਜੇ ਜਾਣੇ ਨਹੀਂ ਜੀ। ਠੀਕ ਹੈ ਜੀ, ਮਿਹਰਬਾਨੀ,
ਧੰਨਵਾਦ MLA।
ਸ਼ੁਕਰੀਆ ਜੀ ਬਹੁਤ ਬਹੁਤ।
ਓਕੇ।
ਚਲੋ ਜੀ, ਉਹ ਪੰਚਾਇਤ ਦਾ ਥੋੜਾ ਰੌਲਾ ਸੀ, ਦੋ ਪੰਚਾਇਤਾਂ ਦਾ ਵਾ, 2 ਘੰਟੇ ਅਸੀਂ ਖੜੇ ਰਹੇ ਵਾਵਾ।
ਇਹ ਸਰ ਐਕਸ਼ਨ ਸਾਹਿਬ ਨੂੰ ਮਾੜਾ।
ਅੱਛਾ, ਮੈਨੂੰ ਦੱਸੋ ਕੀ ਪ੍ਰੋਬਲਮ ਆ ਰਹੀ ਹੈ?
ਰੌਲਾ ਹੈ ਜੀ, ਇਹ ਪਰਚੀ ਅੱਗੇ ਵੀ 2 ਸਾਲ ਪਹਿਲਾਂ ਚਾਲੂ ਹੋਈ ਸੀ, ਉਦੋਂ ਵੀ ਬੰਦ ਕਰਾਈ ਸੀ ਉਸ ਤੋਂ ਪਹਿਲਾਂ।
ਹਾਂ, ਉਦੋਂ ਬੰਦ ਕਰਾਤੀ ਸੀ ਆਪਾਂ, ਹੁਣ ਕੀ ਹੋ ਗਿਆ?
ਹਾਂਜੀ ਹਾਂਜੀ, ਹੁਣ ਫਿਰ ਇਹਨਾਂ ਨੇ ਅੱਜ ਚਾਲੂ ਕਰਤੀ ਅਚਾਨਕ ਜੀ।
ਕਿੰਨੇ ਚਾਲੂ ਕੀਤੀ ਹੈ?
ਇਹ ਮੁੰਡੇ 20 ਕੁ ਜਣੇ ਹੈਗੇ ਨੇ ਜੀ, ਚੰਗੀ ਬਦਮਾਸ਼ੀ ਕੀਤੀ ਇਹਨਾਂ ਨੇ, ਜਣੇ ਖਣੇ ਦੇ ਗੱਲ ਪੈ ਗਏ।
ਸੈਕਟਰੀ ਸਾਹਿਬ, ਪਰਚੀ ਕਿਉਂ ਲਾਈ? ਜਦੋਂ ਰੋਕਿਆ ਕੋਈ ਪਰਚੀ ਕੁਛ ਨਹੀਂ ਹੈਗਾ, ਲੋਕਾਂ ਦੀ ਮੰਡੀ ਹੈ, ਇਹਦੇ ਕਾਹਦੀ ਪਰਚੀ ਹੈ?
ਸਰ, ਇਹ ਆਪਾਂ ਤਾਂ ਕਿਹਾ ਹੀ ਨਹੀਂ ਕਿਸੇ ਨੂੰ ਜੀ, ਮੰਡੀ ਬੋਰਡ ਨੇ ਜੋ ਟੈਂਡਰ ਪਵਾਏ ਆਨਲਾਈਨ ਸਾਰੇ ਪੰਜਾਬ ਹੀ ਪਏ ਆਪਣੇ Abohar ਵੀ ਪਿਆ, Fazilka ਵੀ ਪਿਆ, ਕੋਈ 10-15 ਮੰਡੀਆਂ ਹੋਰ ਵੀ ਪਏ ਹੋਏ ਨੇ ਜੀ ਆਨਲਾਈਨ।
ਸਰ, 10 ਵਾਰੀ ਰਾਤ ਪੈ ਚੁੱਕੀ ਹੈ, 3 ਦਿਨਾਂ ਦੇ ਵਿੱਚ।
ਯਾਰ, ਮੇਰੇ Fazilka ਦੇ ਵਿੱਚ ਕੋਈ ਟੈਂਡਰ ਨਹੀਂ ਹੋਣਾ ਚਾਹੀਦਾ, ਜੋ ਵੀ ਟੈਂਡਰ ਹੋਇਆ ਉਹਨੂੰ ਕੈਂਸਲ ਕਰੋ।
ਠੀਕ ਹੈ ਸਰ।
ਬਿਲਕੁਲ ਨਹੀਂ ਪਰਚੀ ਲਾਉਣੀ, ਲੋਕਾਂ ਦੀ ਮੰਡੀ ਹੈ, ਜਿਹੜਾ ਮਰਜ਼ੀ ਆਵੇ ਜਾਵੇ ਯਾਰ, ਆਪਾਂ ਨੂੰ ਕੀ ਤਕਲੀਫ ਹੈ?
ਅੱਗੇ ਬਿਲਕੁਲ ਬਿਲਕੁਲ।
ਮੈਂ ਤਾਂ ਅੱਗੇ ਪਹਿਲਾਂ ਬੰਦ ਕਰਵਾਈ ਸੀ।
ਹਾਂਜੀ ਹਾਂਜੀ, ਕਰਾਈ ਸੀ ਤੁਸੀਂ। ਅੱਗੇ ਲੈਣ ਦੀ ਹੈ ਕੀ ਜੀ, ਮੰਡੀ ਦੇ ਕੀ ਹਾਲ ਨੇ ਜੀ, ਬੁਰੇ ਹਾਲ।
ਹੈ, ਕੋਈ ਸਮਝਾ ਦਿਓ ਠੇਕੇਦਾਰ ਨੂੰ, ਕਹੋ ਆਦਾ ਟੈਂਡਰ ਵਾਪਸ ਲਓ, ਇੱਥੇ ਕੋਈ ਆਪਣੀ ਪਰਚੀ ਕੋਈ ਟੈਂਡਰ ਨਹੀਂ ਚੱਲਣਾ ਜੀ ਇਹੋ ਜਿਹਾ, ਬਿਲਕੁਲ ਨਹੀਂ ਚੱਲਣਾ।
ਠੀਕ ਹੈ ਸਰ।
ਲੋਕਾਂ ਦੀ ਮੰਡੀ, ਜਿਹੜਾ ਮਰਜ਼ੀ ਆਵੇ ਜਾਵੇ ਯਾਰ।
ਹਾਂਜੀ ਹਾਂਜੀ, ਬਿਲਕੁਲ।
ਸਾਡੇ ਜ਼ਿਮੀਂਦਾਰ ਕਿਸਾਨ ਨੇ, ਮੰਡੀ ਲੈ ਕੇ ਆਉਂਦੇ ਨੇ ਸਬਜ਼ੀ, ਵਿਚਾਰੇ ਛੋਟੇ ਛੋਟੇ ਹੈਗੇ ਨੇ, ਆਪਾਂ ਨੂੰ ਕੀ ਲੋੜ ਹੈ ਕਿਸੇ ਨੂੰ?
ਹਾਂਜੀ ਹਾਂਜੀ, ਛੋਟਾ ਜਿਹਾ ਸ਼ਹਿਰ ਹੈਗਾ ਜੀ ਆਪਣਾ ਤਾਂ।
ਕੋਈ ਗੱਲ ਨਹੀਂ ਯਾਰ, ਆਪਾਂ ਕੋਈ ਪਰਚੀ ਪੁਰਚੀ ਨਹੀਂ ਹੈਗੀ ਇੱਥੇ।
ਠੀਕ ਹੈ ਜੀ, ਬਹੁਤ ਮਿਹਰਬਾਨੀ।
ਜਿਹੜਾ ਕੋਈ ਟੈਂਡਰ ਕਿਸੇ ਕੋਲ ਹੈਗਾ ਉਹਨੂੰ ਕਹੋ ਆਪਦਾ ਵਾਪਸ ਲੈ ਲਓ, ਪੈਸੇ ਵਾਪਸ ਕਰੋ। ਕਿਉਂ ਤੁਸੀਂ ਇਹੋ ਜਿਹੇ ਕੰਮ ਕਰਿਆ ਹੀ ਨਾ ਕਰੋ ਨਾ। ਠੀਕ ਹੈ ਜੀ,
ਕਹਿ ਹੋਰ ਇੱਕ ਗੱਲ ਫਾਈਨਲ ਹੀ ਹੋ ਗਈ।
ਹੋਰ ਦੱਸੋ।
ਇੱਕ ਜੀ ਇਹ ਕਹਿੰਦੇ ਪੂਰਾ ਪ੍ਰਪੋਜ਼ਲ ਹੋਈ ਸੀ 60 ਲੱਖ ਦੀ ਸ਼ੈੱਡ ਦੀ,
ਬੋਲੇ ਸੋਨਿਆ।
ਸ਼ੈੱਡ ਦੀ ਪ੍ਰਪੋਜ਼ਲ ਹੋਈ ਸੀ। ਉਹ ਹਰ ਵਾਰੀ ਐਕਸ਼ਨ ਸਾਹਿਬ ਕੈਂਸਲ ਕਰ ਦਿੰਦੇ, 2 ਸਾਲ ਹੋ ਗਏ ਲਗਾਤਾਰ। ਉਹ ਪ੍ਰਪੋਜ਼ਲ ਪਾ ਕੇ ਬਸ ਸਬਜ਼ੀ ਮੰਡੀ ਫੜੀਆਂ ਪਰਾਂ ਕਰਦੀ, ਸਾਰਾ ਸ਼ਹਿਰ ਇੱਥੇ ਚੱਲ ਜਾਏਗਾ ਜੀ।
ਆਪਾਂ ਹੁਣ ਵੀ ਭੇਜੀ ਸੀ, ਹੁਣ ਵੀ ਭੇਜਿਆ ਨਾ ਤੁਸੀਂ ਜਦੋਂ ਮੰਗਵਾਇਆ ਸੀ ਨਾ, ਹੁਣ ਵੀ ਆਪਾਂ ਰੱਖਿਆ ਜੀ।
ਤੁਸੀਂ ਇਹਦਾ ਨਾ ਪ੍ਰਪੋਜ਼ਲ ਬਣਾਓ, ਜਿਹੜਾ ਤੁਸੀਂ ਟੈਂਡਰ ਕਰਤਾ ਇਹਨੂੰ ਕੈਂਸਲ ਕਰਨ ਦਾ, ਪੈਸੇ ਜਿਹਦੇ ਭਰਾਏ ਵਾਪਸ ਕਰੋ।
ਠੀਕ ਹੈ ਜੀ।
ਬਿਲਕੁਲ ਨਹੀਂ ਕੋਈ ਇੱਥੇ ਇਹੋ ਜਿਹਾ ਟੈਂਡਰ ਹੈਗਾ ਮੇਰੇ Fazilka 'ਚ।
ਠੀਕ ਹੈ ਜੀ।
ਹੁਣ ਵੀ ਆਪਾਂ ਪੈਸੇ ਰੱਖੇ ਆ ਜੀ ਇਸ ਵਾਰੀ ਫੇਰ ਜੀ। ਉਹ ਬਜਟ ਵੀ ਘੱਟ ਸੀ ਪਿਛਲੀ ਵਾਰੀ ਉਹਨਾਂ ਨੇ।
ਸ਼ੈੱਡ ਜਿਹੜੇ ਬਣਾਉਣਾ ਨਾ ਭਰਾ।
ਹਾਂਜੀ, 60 ਲੱਖ ਰੁਪਏ ਪਿਛਲੀ ਵਾਰੀ ਰੱਖਿਆ ਸੀਗਾ ਜੀ। ਉਹ ਘੱਟ
ਮੌਕਾ ਕੋ ਤਾਂ ਦਿਖਾ ਦੇਣੇ ਤੁਹਾਨੂੰ, ਮੰਡੀ ਬੜੀ ਵਧੀਆ ਜਗ੍ਹਾ ਪਈ ਹੈ ਜੀ, ਸ਼ੈੱਡ ਲੱਗ ਜਾਵੇ ਫੜੀਆਂ ਵਾਲੇ ਸਾਰੇ ਮਗਰ ਕਹਿ ਜਾਣਗੇ ਜੀ, ਸ਼ਹਿਰ ਦੇ ਵੀ ਅੱਧੀਆਂ ਰੇਹੜੀਆਂ ਵਾਲੇ ਇੱਥੇ ਆ ਜਾਣਗੇ, ਮਸਲਾ ਬੜਾ ਹੱਲ ਹੋ ਜਾਏਗਾ ਜੀ।
ਫੜੀ ਐਮਐਲ ਸਾਹਿਬ ਉੱਥੇ ਬਹਿ ਜਾਵਣ।
ਕਰ ਦਿੰਦੇ।
ਸਾਰਾ ਦਿਨ ਮੰਡੀ ਚੱਲੇਗੀ।
ਕਰ ਦਿੰਦੇ ਆ ਮੈਂ। ਹੈਲੋ।
ਨਾਲੇ ਆਪਣੀ ਰਿਜ਼ਰਵ ਹੈਗੀ ਜਗ੍ਹਾ ਜੀ ਉਹਦਾ ਵੈਸੇ ਵੀ।
ਹਾਂ,
SHO ਸਾਹਿਬ, ਇੱਕ ਨਾ ਮੰਡੀ ਦੇ ਵਿੱਚ ਕੋਈ ਬਦਮਾਸ਼ੀ ਕਰਦੇ ਆ ਬੰਦੇ, ਕੋਈ ਪਰਚੀਆਂ ਕੱਟਦੇ, ਇਹਨਾਂ ਨੂੰ ਬੁਲਾ ਕੇ ਸਾਰਿਆਂ ਨੂੰ ਸਮਝਾ ਦਿਓ ਇੱਥੇ ਕੋਈ ਪਰਚੀ ਨਹੀਂ ਹੈਗੀ, ਕੋਈ ਟੈਂਡਰ ਨਹੀਂ। ਟੈਂਡਰ ਮੈਂ ਇਹਨਾਂ ਨੂੰ ਸੈਕਟਰੀ ਸਾਹਿਬ ਨੂੰ ਕਹਿ ਤਾ, ਇਹਨਾਂ ਦਾ ਕੈਂਸਲ ਕਰੋ ਕੋਈ ਵੀ ਹੈਗਾ ਜਿਹੜਾ। ਹਾਂ, ਜਿਹੜਾ ਵੀ ਹੈਗਾ ਕੋਈ ਬਦਮਾਸ਼ੀ ਕਰਦਾ ਉਹਦੇ ਤੇ ਕਾਰਵਾਈ ਕਰ ਦਿਓ, ਬਿਲਕੁਲ ਲਿਹਾਜ਼ ਨਹੀਂ ਹੈਗੀ।
ਸਵੇਰੇ ਗੇੜਾ ਮਾਰੋ ਇੱਕ
5 ਵਜੇ ਫਿਰ।
ਹਾਂ, ਮੇਰੇ Fazilka ਕੋਈ ਪਰਚੀ ਨਹੀਂ, ਨਾ ਪਹਿਲਾਂ ਲੱਗਣ ਦਿੱਤੀ ਮੈਂ ਤੇ ਨਾ ਅੱਗੇ ਲੱਗਣੀ ਹੈ।
ਸਵੇਰੇ 5-6 ਵਜੇ ਗੇੜਾ ਮਾਰੋ, ਗੇੜਾ ਮਾਰੋ ਸਵੇਰੇ।
ਠੀਕ ਹੈ ਜੀ। ਹਾਂ, ਸੈਕਟਰੀ ਸਾਹਿਬ, ਇਹਨੂੰ ਕੈਂਸਲ ਕਰੋ ਸਾਰਾ ਕੁਝ। ਬੇਫਿਕਰ ਹੋ ਜਾਓ ਯਾਰ, ਮੈਂ ਤਾਂ ਪਹਿਲਾਂ ਆਪ ਬੰਦ ਕਰਾਈ ਹੈ।
ਧੰਨਵਾਦ ਜੀ, ਬਹੁਤ ਬਹੁਤ। ਹਾਂਜੀ ਹਾਂਜੀ, ਅੱਗੇ ਚਲੋ ਯਾਰ, ਚਲੋ। ਧੰਨਵਾਦ ਜੀ। ਐਵੇਂ ਕੰਡੇ ਬੀਜੇ ਵੇ ਸਾਡੇ ਬੀਜੇ ਜਾਣੇ ਨਹੀਂ ਜੀ। ਠੀਕ ਹੈ ਜੀ, ਮਿਹਰਬਾਨੀ,
ਧੰਨਵਾਦ MLA ਸਾਹਿਬ।
ਸ਼ੁਕਰੀਆ ਜੀ ਬਹੁਤ ਬਹੁਤ।
ਓਕੇ।
ਚਲੋ
ਇਹ ਸਰ ਐਕਸ਼ਨ ਸਾਹਿਬ ਨੂੰ ਮਾੜਾ।
ਜੀ, ਉਹ ਪੰਚਾਇਤ ਦਾ ਥੋੜਾ ਰੋਲਾ ਸੀ, ਦੋ ਪੰਚਾਇਤਾਂ ਦਾ ਵਾ, 2 ਘੰਟੇ ਅਸੀਂ ਖੜੇ ਰਹੇ ਵਾਵਾ।
ਅੱਛਾ, ਮੈਨੂੰ ਦੱਸੋ ਕੀ ਪ੍ਰੋਬਲਮ ਆ ਰਹੀ ਹੈ?
ਪ੍ਰੋਬਲਮ ਹੈ ਜੀ, ਇਹ ਪਰਚੀ ਅੱਗੇ ਵੀ 2 ਸਾਲ ਪਹਿਲਾਂ ਚਾਲੂ ਹੋਈ ਸੀ, ਉਦੋਂ ਵੀ ਬੰਦ ਕਰਾਈ ਸੀ, ਉਸ ਤੋਂ ਪਹਿਲਾਂ।
ਹਾਂ, ਉਦੋਂ ਬੰਦ ਕਰਾਤੀ ਸੀ ਆਪਾਂ, ਹੁਣ ਕੀ ਹੋ ਗਿਆ?
ਹਾਂਜੀ ਹਾਂਜੀ, ਹੁਣ ਫਿਰ ਇਹਨਾਂ ਨੇ ਅੱਜ ਚਾਲੂ ਕਰਤੀ ਅਚਾਨਕ ਜੀ।
ਅੱਜ ਬੜੀ ਹੁੱਲੜਬਾਜੀ ਕੀਤੀ ਐਮਐਲ ਸਾਹਿਬ।
ਕਿੰਨੇ ਚਾਲੂ ਕੀਤੀ ਹੈ?
ਇਹ ਮੁੰਡੇ 20 ਕੁ ਜਣੇ ਹੈਗੇ ਨੇ ਜੀ, ਚੰਗੀ ਬਦਮਾਸ਼ੀ ਕੀਤੀ ਇਹਨਾਂ ਨੇ, ਜਣੇ ਖਣੇ ਦੇ ਗੱਲ ਪੈ ਗਏ।
ਸੈਕਟਰੀ ਸਾਹਿਬ, ਪਰਚੀ ਕਿਉਂ ਲਾਈ ਜਦੋਂ ਰੋਕਿਆ? ਕੋਈ ਪਰਚੀ ਕੁਛ ਨਹੀਂ ਹੈਗਾ, ਲੋਕਾਂ ਦੀ ਮੰਡੀ ਹੈ, ਇਹਦੇ ਕਾਹਦੀ ਪਰਚੀ ਹੈ?
ਸਰ, ਇਹ ਆਪਾਂ ਤਾਂ ਕਿਹਾ ਹੀ ਨਹੀਂ ਕਿਸੇ ਨੂੰ ਜੀ, ਮੰਡੀ ਬੋਰਡ ਨੇ ਜੋ ਟੈਂਡਰ ਪਵਾਏ ਆਨਲਾਈਨ ਸਾਰੇ ਪੰਜਾਬ ਹੀ ਪਏ,
ਸਰ, 10 ਵਾਰੀ ਰਾਤ ਪੈ ਚੁੱਕੀ ਹੈ, 3 ਦਿਨ ਹੋ ਗਏ।
ਓਏ ਇੱਕ ਮਿੰਟ ਚੁੱਪ ਜਾ ਯਾਰ ਕਰ।
ਆਪਣੇ Abohar ਵੀ ਪਿਆ, Fazilka ਵੀ ਪਿਆ, ਕੋਈ 10-15 ਮੰਡੀਆਂ ਹੋਰ ਵੀ ਪਏ ਹੋਏ ਨੇ ਜੀ ਆਨਲਾਈਨ।
ਯਾਰ, ਮੇਰੇ Fazilka ਦੇ ਵਿੱਚ ਕੋਈ ਟੈਂਡਰ ਨਹੀਂ ਹੋਣਾ ਚਾਹੀਦਾ, ਜੋ ਵੀ ਟੈਂਡਰ ਹੋਇਆ ਉਹਨੂੰ ਕੈਂਸਲ ਕਰੋ।
ਠੀਕ ਹੈ ਸਰ।
ਬਿਲਕੁਲ ਨਹੀਂ ਪਰਚੀ ਲਾਉਣੀ, ਲੋਕਾਂ ਦੀ ਮੰਡੀ ਹੈ, ਜਿਹੜਾ ਮਰਜ਼ੀ ਆਵੇ ਜਾਵੇ ਯਾਰ, ਆਪਾਂ ਨੂੰ ਕੀ ਤਕਲੀਫ ਹੈ?
ਹਾਂ, ਬਿਲਕੁਲ ਬਿਲਕੁਲ।
ਮੈਂ ਤਾਂ ਅੱਗੇ ਪਹਿਲਾਂ ਬੰਦ ਕਰਵਾਈ ਸੀਗੀ
ਹਾਂਜੀ ਹਾਂਜੀ, ਕਰਾਈ ਸੀ ਤੁਸੀਂ ਅੱਗੇ ਲੈਣ ਦੇ
ਹਾਂਜੀ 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 ਐਮਐਲ ਸਾਹਿਬ, ਹਾਂਜੀ
ਹੈ।
ਹੈ ਕੀ ਜੀ, ਮੰਡੀ 'ਚ ਕੀ ਹਾਲ ਨੇ ਜੀ, ਬੁਰੇ ਹਾਲ।
ਹਾਂਜੀ ਹਾਂਜੀ ਹਾਂਜੀ।
ਕੋਈ ਸਮਝਾ ਦਿਓ ਠੇਕੇਦਾਰ ਨੂੰ, ਕਹੋ ਆਦਾ ਟੈਂਡਰ ਵਾਪਸ ਲਓ, ਇੱਥੇ ਕੋਈ ਆਪਣੀ ਪਰਚੀ ਕੋਈ ਟੈਂਡਰ ਨਹੀਂ ਚੱਲਣਾ ਜੀ ਇਹੋ ਜਿਹਾ, ਬਿਲਕੁਲ ਨਹੀਂ ਚੱਲਣਾ।
ਠੀਕ ਹੈ ਸਰ।
ਲੋਕਾਂ ਦੀ ਮੰਡੀ, ਜਿਹੜਾ ਮਰਜ਼ੀ ਆਵੇ ਜਾਵੇ ਯਾਰ।
ਹਾਂਜੀ ਹਾਂਜੀ, ਬਿਲਕੁਲ।
ਸਾਡੇ ਜ਼ਿਮੀਂਦਾਰ ਕਿਸਾਨ ਨੇ, ਮੰਡੀ ਲੈ ਕੇ ਆਉਂਦੇ ਨੇ ਸਬਜ਼ੀ, ਵਿਚਾਰੇ ਛੋਟੇ ਛੋਟੇ ਹੈਗੇ ਨੇ, ਆਪਾਂ ਨੂੰ ਕੀ ਲੋੜ ਹੈ ਕਿਸੇ ਨੂੰ?
ਹਾਂਜੀ ਹਾਂਜੀ, ਛੋਟਾ ਜਿਹਾ ਸ਼ਹਿਰ ਹੈ ਜੀ ਆਪਣਾ ਤਾਂ।
ਕੋਈ ਗੱਲ ਨਹੀਂ ਯਾਰ, ਆਪਾਂ ਕੋਈ ਪਰਚੀ ਪੁਰਚੀ ਨਹੀਂ ਹੈਗੀ ਇੱਥੇ।
ਠੀਕ ਹੈ ਜੀ, ਬਹੁਤ ਮਿਹਰਬਾਨੀ।
ਐਮਐਲ ਸਾਹਿਬ, ਇਹ ਨਾ
ਜਿਹੜਾ ਕੋਈ ਟੈਂਡਰ ਕਿਸੇ ਕੋਲ ਹੈਗਾ ਉਹਨੂੰ ਕਹੋ ਆਪਦਾ ਵਾਪਸ ਲੈ ਲਓ, ਪੈਸੇ ਵਾਪਸ ਕਰੋ। ਕਿਉਂ ਤੁਸੀਂ ਇਹੋ ਜਿਹੇ ਕੰਮ ਕਰੇ ਨਾ ਕਰੋ ਨਾ। ਠੀਕ ਹੈ ਜੀ,
ਕਹਿ ਹੋਰ ਗੱਲ ਫਾਈਨਲ ਹੀ ਹੋ ਗਈ।
ਹੋਰ ਦੱਸੋ।
ਇੱਕ ਜੀ ਕਹਿੰਦੇ ਪੂਰਾ ਪ੍ਰਪੋਜ਼ਲ ਹੋਈ ਸੀ 60 ਲੱਖ ਦੀ ਸ਼ੈੱਡ ਦੀ।
ਬੋਲੇ ਸੋ ਨਿਹਾਲ।
ਸ਼ੈੱਡ ਦੀ ਪ੍ਰਪੋਜ਼ਲ ਹੋਈ ਸੀ, ਉਹ ਹਰ ਵਾਰੀ ਐਕਸ਼ਨ ਸਾਹਿਬ ਕੈਂਸਲ ਕਰ ਦਿੰਦੇ, 2 ਸਾਲ ਹੋ ਗਏ ਲਗਾਤਾਰ। ਉਹ ਪ੍ਰਪੋਜ਼ਲ ਪਾ ਕੇ ਬਸ ਸਬਜ਼ੀ ਮੰਡੀ ਫੜੀਆਂ ਪਰਾਂ ਕਰਦੀ, ਸਾਰਾ ਸ਼ਹਿਰ ਇੱਥੇ ਚੱਲ ਜੇਗਾ ਜੀ।
ਆਪਾਂ ਹੁਣ ਵੀ ਭੇਜੀ ਸੀ, ਹੁਣ ਵੀ ਭੇਜੇ ਨਾ ਤੁਸੀਂ ਜਦੋਂ ਮੰਗਵਾਇਆ ਸੀ ਨਾ, ਹੁਣ ਵੀ।
ਹੁਣ ਵੀ ਆਪਾਂ ਰੱਖਿਆ ਜੀ।
ਤੁਸੀਂ ਇਹਦਾ ਨਾ ਪ੍ਰਪੋਜ਼ਲ ਬਣਾਓ ਜਿਹੜਾ ਤੁਸੀਂ ਟੈਂਡਰ ਕਰਤਾ, ਇਹਨੂੰ ਕੈਂਸਲ ਕਰਨ ਦਾ, ਪੈਸੇ ਜਿਹਦੇ ਭਰਾਏ ਵਾਪਸ ਕਰੋ।
ਠੀਕ ਹੈ ਜੀ।
ਬਿਲਕੁਲ ਨਹੀਂ ਕੋਈ ਇੱਥੇ ਇਹੋ ਜਿਹਾ ਟੈਂਡਰ ਹੈਗਾ ਮੇਰੇ Fazilka 'ਚ। ਠੀਕ ਹੈ ਜੀ।
ਇਹ ਹੁਣ ਵੀ ਆਪਾਂ ਪੈਸੇ ਰੱਖੇ ਆ ਜੀ ਇਸ ਵਾਰੀ ਫੇਰ ਜੀ। ਉਹ ਬਜਟ ਵੀ ਘੱਟ ਸੀ ਪਿਛਲੀ ਵਾਰੀ ਉਹਨਾਂ ਨੇ ਜੀ।
ਨਹੀਂ, ਸ਼ੈੱਡ ਜਿਹੜੇ ਬਣਾਉਣਾ ਨਾ ਭਰਾ।
ਹਾਂਜੀ, 60 ਲੱਖ ਰੁਪਏ ਪਿਛਲੀ ਵਾਰੀ ਰੱਖਿਆ ਸੀਗਾ ਜੀ।
ਉਹ ਮੈਂ ਕਰ ਦਿੰਦਾ।
ਉਹ ਘੱਟ ਤੇ ਸੀਗਾ।
ਮੌਕਾ ਕੋ ਤਾਂ ਦਿਖਾ ਦੇਣੇ ਤੁਹਾਨੂੰ, ਮੰਡੀ ਬੜੀ ਵਧੀਆ ਜਗ੍ਹਾ ਪਈ ਹੈ ਜੀ, ਸ਼ੈੱਡ ਲੱਗ ਜਾਵੇ। ਇਹ ਫੜੀਆਂ ਵਾਲੇ ਸਾਰੇ ਮਗਰ ਕਹਿ
ਉਹ।
ਫੜੀ ਐਮਐਲ ਸਾਹਿਬ ਉੱਥੇ ਬਹਿ ਜਾਵਣ।
ਜਾਣ ਜੀ, ਸ਼ਹਿਰ ਦੇ ਵੀ ਅੱਧੀਆਂ ਰੇਹੜੀਆਂ ਵਾਲੇ ਇੱਥੇ ਆ ਜਾਣਗੇ, ਮਸਲਾ ਬੜਾ ਹੱਲ ਹੋ ਜਾਏਗਾ ਜੀ।
ਕਰ ਦਿੰਦੇ, ਕਰ ਦਿੰਦੇ ਆ ਮੈਂ।
ਸਾਰਾ ਦਿਨ ਮੰਡੀ ਚੱਲੇਗੀ।